ਕੁਝ ਹੋਰ ਯਾਦਾਂ। ਭਾਈ ਪਿਆਰਾ ਸਿੰਘ ਨੂੰ ਰੂਪੋਸ਼ ਹੋਣ ਬਾਰੇ ਸਵਾਲ। ਭਾਈ ਪਿਆਰਾ ਸਿੰਘ ਦੀ ਰੂਪੋਸ਼ੀ ਦੌਰਾਨ ਮੇਜਰ ਸਿੰਘ ਮਟਰਾ ਉਹਨਾਂ ਨੂੰ ਸੁਨਾਮ ਇਲਾਕੇ ਦੇ ਇੱਕ ਪਿੰਡ ਵਿੱਚ ਉਚੇਚੇ ਤੌਰ ਤੇ ਮਿਲੇ। ਮੇਜਰ ਸਿੰਘ ਨੇ ਭਾਈ ਪਿਆਰਾ ਸਿੰਘ ਪਾਸੋਂ ਰੂਪੋਸ਼ ਹੋਣ ਦਾ ਮਕਸਦ ਪੁੱਛਿਆ। ਭਾਈ ਪਿਆਰਾ ਸਿੰਘ ਨੇ ਇਸ ਸਵਾਲ ਦਾ ਮਤਲਬ ਜਾਣਨ ਲਈ ਅਗਾਊਂ ਸਵਾਲ ਕੀਤਾ। ਫਿਰ ਮੇਜਰ ਸਿੰਘ ਹੋਰਾਂ ਨੇ ਕਿਹਾ ਕਿ ਜੇ ਤਾਂ ਤੁਸੀਂ ਪੁਲਿਸ ਦੀ ਕੁੱਟ ਤੋਂ ਡਰਦੇ ਭੱਜੇ ਹੋ ਫਿਰ ਹੋਰ ਗੱਲ ਹੈ, ਜੇ ਤੁਸੀਂ ਸੰਘਰਸ਼ ਨੂੰ ਸਮਰਪਿਤ ਹੋ ਕੇ ਰੂਪੋਸ਼ ਹੋਏ ਹੋ ਫਿਰ ਹੋਰ ਗੱਲ ਹੈ। ਭਾਈ ਪਿਆਰਾ ਸਿੰਘ ਨੇ ਸਵਾਲ ਹੋਰ ਸਪਸ਼ਟ ਕਰਨ ਲਈ ਕਿਹਾ। ਮੇਜਰ ਸਿੰਘ ਮਟਰਾ ਨੇ ਸਵਾਲ ਨੂੰ ਸਪਸ਼ਟ ਕਰਦਿਆਂ ਕਿਹਾ ਕਿ ਜੇਕਰ ਤੁਸੀਂ ਪੁਲਿਸ ਦੀ ਕੁੱਟ ਤੋਂ ਭੱਜ ਰਹੇ ਹੋ ਫਿਰ ਤਾਂ ਇਸ ਦਾ ਹੱਲ ਹੁਣੇ ਹੋ ਜਾਵੇ ਤਾਂ ਬਿਹਤਰ ਰਹੇਗਾ। ਕਿਸੇ ਰਾਹੀਂ ਪੇਸ਼ ਹੋ ਕੇ ਇਹ ਮਸਲਾ ਹੱਲ ਹੋ ਸਕਦਾ ਹੈ। ਇਸ ਨਾਲ ਤੁਹਾਡਾ ਵੀ ਨੁਕਸਾਨ ਨਹੀਂ ਹੋਵੇਗਾ ਅਤੇ ਤੁਸੀਂ ਕਿਸੇ ਹੋਰ ਦਾ ਨੁਕਸਾਨ ਵੀ ਨਹੀਂ ਕਰੋਗੇ, ਕਿਉਂਕਿ ਕੁੱਟ ਦੇ ਡਰ ਤੋਂ ਭੱਜਿਆ ਬੰਦਾ ਜਦੋਂ ਫੜਿਆ ਜਾਂਦਾ ਹੈ ਤਾਂ ਆਪਣਾ ਤਾਂ ਨੁਕਸਾਨ ਕਰਵਾਉਂਦਾ ਹੀ ਹੈ, ਸਗੋਂ ਹੋਰਾਂ ਦਾ ਵੀ ਨੁਕਸਾਨ ਕਰਵਾ ਜਾਂਦਾ ਹੈ। ਇਹ ਸੁਣਦਿਆਂ ਭਾਈ ਪਿਆਰਾ ਸਿੰਘ ਨੇ ਆਪਣੇ ਮੋਢੇ ਤੇ ਬੰਨ੍ਹਿਆ ਇੱਕ ਤਵੀਤ ਵਿਖਾਇਆ ਜਿਸ ਵਿੱਚ ਸਾਈਨਾਈਡ ਸੀ ਅਤੇ ਕਿਹਾ ਕਿ ਅਸੀਂ ਕਿਸੇ ਡਰ ਤੋਂ ਨਹੀਂ ਭੱਜੇ, ਅਸੀਂ ਲਹਿਰ ਨੂੰ ਸਮਰਪਿਤ ਹੋ ਕੇ ਤੁਰੇ ਹਾਂ ਅਤੇ ਪਾਤਸ਼ਾਹ ਦੀ ਮਿਹਰ ਨਾਲ ਆਖਰੀ ਸਾਹ ਤੱਕ ਲੜਾਂਗੇ ਤੇ ਜੇ ਜਾਨ ਕੁਰਬਾਨ ਕਰਨੀ ਪਈ ਤਾਂ ਹੱਸ ਕੇ ਕਰਾਂਗੇ। ਕਿਉਂਕਿ ਮੇਜਰ ਸਿੰਘ ਹੋਰਾਂ ਦਾ ਪਿਛਲਾ ਸਮਾਂ ਕਾਮਰੇਡੀ ਜਥੇਬੰਦੀ ਵਿੱਚ ਲੰਘਿਆ ਸੀ, ਜਿਸ ਕਰਕੇ ਉਹਨਾਂ ਨੇ ਆਪਣਾ ਤਰਕ ਰੱਖਦਿਆਂ ਇੱਕ ਹੋਰ ਸਵਾਲ ਕੀਤਾ ਕਿ ਫਿਰ ਇਹ ਕੈਪਸੂਲ ਵੀ ਤੁਸੀਂ ਕਿਉਂ ਰੱਖੇ, ਕੀ ਤੁਸੀਂ ਤਸ਼ੱਦਦ ਤੋਂ ਡਰਦੇ ਹੋ? ਭਾਈ ਪਿਆਰਾ ਸਿੰਘ ਨੇ ਜਵਾਬ ਦਿੱਤਾ ਕਿ ਕੈਪਸੂਲ ਖਾ ਕੇ ਜਾਨ ਦੇ ਦੇਣਾ ਦਲੇਰਾਨਾ ਕਾਰਵਾਈ ਹੈ, ਬੁਜ਼ਦਿਲੀ ਨਹੀਂ ਹੈ। ਇਹ ਕਾਰਵਾਈ ਹਕੂਮਤ ਨੂੰ ਸੁਨੇਹਾ ਹੈ ਕਿ ਸਾਡੇ ਲਈ ਜੀਵਨ ਤੋਂ ਉੱਤੇ ਕੁਝ ਹੋਰ ਹੈ, ਸਾਡੇ ਲਈ ਲਹਿਰ ਸਿਰਮੌਰ ਹੈ ਤੇ ਅਸੀਂ ਉਸੇ ਨੂੰ ਹੀ ਸਮਰਪਿਤ ਹਾਂ। ਜਾਂ ਲੜਾਂਗੇ ਜਾਂ ਮਰਾਂਗੇ, ਵਿੱਚ ਵਿਚਾਲੇ ਕੁਝ ਨਹੀਂ। ਸਿੱਖਾਂ ਲਈ ਆਵਾਜ਼ ਉਠਾਉਣ ਨਾਲ ਹੀ ਸਟੇਟ ਦਾ ਸਾਡੇ ਪ੍ਰਤੀ ਰਵੱਈਆ ਬਦਲ ਗਿਆ। ਜਿਹੜੇ ਦੂਜੇ ਖੱਬੇ ਪੱਖੀ ਸਨ ਉਹਨਾਂ ਨੂੰ ਸਰਕਾਰ ਹਿਫਾਜ਼ਤ ਦੇ ਰਹੀ ਸੀ ਤੇ ਨਾਲ ਹਥਿਆਰ ਵੀ ਦੇ ਰਹੀ ਸੀ, ਤੇ ਅਸੀਂ ਭਾਵੇਂ ਥੋੜ੍ਹੇ ਜਿਹੇ ਬੰਦੇ ਹੀ ਸਾਂ, ਸਾਨੂੰ ਗ੍ਰਿਫਤਾਰ ਕਰਨਾ ਸ਼ੁਰੂ ਕਰ ਦਿੱਤਾ, ਸਾਡੇ ਤੇ ਤਸ਼ੱਦਦ ਕਰਨਾ ਸ਼ੁਰੂ ਕਰ ਦਿੱਤਾ। ਮੈਂ ਖੁਦ ਵੀ ਉਸ ਤਸ਼ੱਦਦ ਦਾ ਸ਼ਿਕਾਰ ਹੋਇਆ ਹਾਂ, ਪਰ ਉਹਦੀ ਕੋਈ ਨਮੋਸ਼ੀ ਨਹੀਂ, ਸਗੋਂ ਮਾਣ ਹੈ ਕਿ ਜ਼ੁਲਮ ਦੇ ਖਿਲਾਫ ਖੜ੍ਹੇ ਰਹੇ, ਜ਼ੁਲਮ ਦੇ ਹੱਕ ਵਿੱਚ ਨਹੀਂ ਖੜ੍ਹੇ। ਮੇਜਰ ਸਿੰਘ ਮਟਰਾ, ਪੱਤਰਕਾਰ, ਪੰਜਾਬੀ ਟ੍ਰਿਬਿਊਨ।